ਟੋਡਾ ਆਪਣਾ ਸਿੱਖਿਆਨਾਤ ਅਦਾਲਤ ਜਨਤਾ ਕੀ ਆਮਨੇ ਸਾਹਮਨੇ ਮੈਂ ਆਪ ਸਭ ਦਾ ਇੱਕ ਵਾਰ ਫਿਰ ਸਵਾਗਤ ਹੈ ਜਿਹੜੀ ਸਾਡੀ ਜੀ ਪ੍ਰੈਸ ਕਾਨਫਰੰਸ ਦੂਜੀ ਹੈ ਉਹ ਸਾਡੀ ਸਾਡੀ ਪੌਪੀ ਹਸਦੀ ਦੋ ਕੇਸਿਸ ਚ ਐਨਡੀਪੀਐਸ ਦੀ ਕਮਰਸ਼ੀਅਲ ਰਿਕਵਰੀ ਹੋਈ ਹੈ ਜਿਹਦੇ ਚ ਅਸੀਂ ਨਸ਼ਾ ਸਪਲਾਈ ਕਰਨ ਵਾਲੇ ਦੋ ਗਿਰੋਹਾਂ ਦਾ ਪਰਦਾ ਫਾਸ਼ ਕੀਤਾ ਟੋਟਲ ਸਾਨੂੰ 2 ਕੁਇੰਟਲ 49 49 ਕਿਲੋ ਪੁੱਕੀ ਚੂਰਾ ਪੋਸਟ ਬਰਾਮਦ ਹੋਈ ਹੈ ਔਰ ਚਾਰ ਦੋਸ਼ੀਆਂ ਨੂੰ ਸੀ ਗ੍ਰਿਫਤਾਰ ਕੀਤਾ ਇਹਦੇ ਚ ਮੈਂ ਦੱਸਣਾ ਚਾਹਾਂਗੀ ਕਿ ਸਾਨੂੰ 19 ਦਸੰਬਰ ਨੂੰ ਸਿਟੀ 2 ਦੀ ਪੁਲਿਸ ਅਮਲੋਹ ਚੌਂਖਾ ਨਾ ਮੌਜੂਦ ਸੀਗੀ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਜਸਵੀਰ ਸਿੰਘ ਵਾਸੀ ਥਾਣਾ ਕੱਗਾ ਜ਼ਿਲ੍ਹਾ ਪਟਿਆਲਾ ਅਤੇ ਗਗਨਦੀਪ ਸਿੰਘ ਇਹ ਥਾਣਾ ਗੁਰਸ਼ੰਕਰਦਰ ਨਿਵਾਸੀ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ ਇੱਕ ਕੈਂਟਰ ਵਿੱਚ ਆ ਰਹੇ ਸੀਗੇ ਤੇ ਇਨਫੋਰਮੇਸ਼ਨ ਸੀ ਕਿ ਇਹਨਾਂ ਨੇ ਮਿਲਟਰੀ ਗਰਾਊਂਡ ਖੰਨਾਪਾਸ ਕਿਸੇ ਨੂੰ ਇਹ ਸਪਲਾਈ ਕਰਨਾ ਤੇ ਐਕਟਿਪ ਓਨ 댓 ਅਸੀਂ ਸਿਟੀ 2 ਚ ਐਫ ਆਈ ਆਰ ਨੰਬਰ 231 ਅੰਡਰ 15 ਕਾਰਟ 156185 ਐਨ ਡੀ ਪੀ ਐਸ ਐਕਟ ਸਿਟੀ 2 ਚ ਦਰਜ ਕੀਤਾ ਤੇ ਉਹਨਾਂ ਨੂੰ ਜਦੋਂ ਰੇਡ ਕੀਤੀ ਤਾਂ ਸਾਨੂੰ 5 ਕਿਲੋ ਪੁੱਕੀ ਬਰਾਮਦ ਹੋਈ ਸੀਗੀ ਬੇਸਡ ਓਨ 댓 ਅਸੀਂ ਇਹਨਾਂ ਨੂੰ ਦੋਸ਼ਾਂ ਨੂੰ ਗ੍ਰਿਫਤਾਰ ਕਰਕੇ ਤੇ ਕੈਂਟਰ ਨੂੰ ਕਬਜ਼ੇ 'ਚ ਲੈ ਲਿਆ ਸੀ ਔਰ ਇਹਨਾਂ ਦੀ 3 ਦਿਨਾਂ ਦੀ ਸਾਨੂੰ ਪੁਲਿਸ ਰਿਮਾਂਡ ਮਿਲੀ ਸੀ ਜਦੋਂ ਉਹਨਾਂ ਦੀ ਰਿਮਾਂਡ 'ਚ ਪੁੱਛਗਿੱਛ ਹੋਈ ਤਾਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੇ ਜਿਹੜੇ ਕੈਂਟਰ 'ਚ ਹੋਰ ਵੀ ਰਿਕਵਰੀ ਦੇ ਚਾਂਸ ਹੈ ਤੇ ਫਿਰ ਨਿਸ਼ਾਨਦੇ ਤੇ ਸਾਨੂੰ 1 ਕੁਇੰਟਲ ਪੁੱਕੀ ਹੋਰ ਬਰਾਮਦ ਹੋਈ ਸੋ ਇਹ ਕਮਰਸ਼ੀਅਲ ਰਿਕਵਰੀ ਹੋ ਗਈ ਇਸ ਦੇ ਨਾਲ ਹੀ 21 ਤਰੀਕ ਨੂੰ ਥਾਣਾ सदर ਦੀ ਪਾਰਟੀ ਆਪਣੇ ਅਲੌੜ ਪਿੰਡ ਨਾਕਾਬੰਦੀ ਕਰਕੇ ਖੜੀ ਸੀਗੀ ਉੱਥੇ ਉਹਨਾਂ ਨੂੰ ਇੱਕ ਹੋਰ ਕੈਂਟਰ PB65 AU36692 ਅੰਦਰ ਦਿਖਾਈ ਦਿੱਤਾ ਜਦੋਂ ਉਹਨਾਂ ਨੇ ਉਨੂੰ ਰੋਕਿਆ ਇੰਟਰਸੈਪਟ ਕੀਤਾ ਉਹਦੇ ਚ ਦੋ ਨੌਜਵਾਨ ਸੀਗੇ ਇੱਕ ਦਾ ਨਾ ਜਸਪਾਲ ਸਿੰਘ ਵਾਸੀ ਬਡਾਲੀ ਥਾਣਾ ਮੋਰਿੰਡਾ ਜ਼ਿਲ੍ਹਾ ਰੋਪੜ ਦਾ ਰਹਿਣ ਵਾਲਾ ਔਰ ਦੂਜੇ ਦਾ ਨਾ ਗੁਰਸੇਵਕ ਸਿੰਘ ਵਾਸੀ ਟੰਗਰਾਲੀ ਥਾਣਾ ਮੋਰਿੰਡਾ ਇਹ ਕੈਂਟਰ ਦਾ ਮਾਲਕ ਸੀਗਾ ਉਹਨਾਂ ਦੀ ਜਦੋਂ ਤਲਾਸ਼ੀ ਲੈਣ ਲੱਗੇ ਤਾਂ ਉਹਨਾਂ ਨੇ ਗਜ਼ਟਡ ਅਫਸਰ ਕੋਲੋਂ ਕਰਾਂਦੀ ਆਪਣੀ ਸਹਿਮਤੀ ਦਿੱਤੀ ਜਦੋਂ ਮੌਕੇ ਤੇ ਡੀਐਸਪੀ ਖੰਨਾ ਰਾਜੇਸ਼ ਸ਼ਰਮਾ ਜੀ ਨੂੰ ਬੁਲਾਇਆ ਗਿਆ ਤੇ ਤਲਾਸ਼ੀ ਚ ਸਾਨੂੰ ਮੈਂ ਤੁਹਾਡਾ ਆਪਣਾ ਸਕਿਸ਼ਕ ਸਨਾ ਦਾ ਅਦਾਲਤ ਜਨਤਾ ਕੀ ਆਮਨੇ ਸਾਹਮਨੇ ਮੈਂ ਆਪ ਸਭ ਦਾ ਇੱਕ ਵਾਰ ਫਿਰ ਸਵਾਗਤ